ਦੋਸਤੋ, ਮੈਂ ਤੁਹਾਡਾ ਹੋਸਟ ਦਵਿੰਦਰਪਾਲ ਅੱਜ ਹਫ਼ਤਾਵਾਰੀ ਪ੍ਰੋਗਰਾਮ ਸੰਪਾਦਕੀ ਸਮਕਾਲ ਦਾ ਭਾਗ 10ਵਾਂ ਲੈ ਕੇ ਹਾਜ਼ਰ ਹਾਂ। ਗੱਲ ਕਰਦੇ ਹਾਂ punjabi tribune, Jagbani, Ajit, Punjabi Jagran ਅਤੇ ਨਵਾਂ ਜ਼ਮਾਨਾ ਨੇ ਲੰਘੇ ਹਫ਼ਤੇ ਦੌਰਾਨ ਆਪਣੀਆਂ ਸੰਪਾਦਕੀਆਂ ਵਿੱਚ ਕਿਹੜੇ ਮੁੱਦਿਆਂ ਦੀ ਕੀਤੀ ਗੱਲ, ਕਿਸ ਢੰਗ ਨਾਲ ਕੀਤੀ ਗੱਲ ਅਤੇ ਕਿਹੜੇ ਦਿੱਤੇ ਵਿਸਾਰ। ਪੰਜਾਬ ਅਤੇ ਹਰਿਆਣਾ ਦੀਆਂ ਸਰਹੱਦਾਂ ਤੇ ਇਸੇ ਸਾਲ ਫਰਵਰੀ ਮਹੀਨੇ ਤੋਂ ਲੱਗੇ ਕਿਸਾਨਾਂ ਦੇ ਮੋਰਚੇ ਦਾ ਮਾਮਲਾ ਇੱਕ ਵਾਰ ਫਿਰ ਚਰਚਾ 'ਚ ਆਇਆ। ਸ਼ੰਭੂ ਅਤੇ ਖਨੌਰੀ ਬਾਰਡਰਾਂ ਉੱਤੇ ਤਕਰੀਬਨ 10 ਮਹੀਨਿਆਂ ਤੋਂ ਬੈਠੇ ਕਿਸਾਨ ਆਗੂਆਂ ਦੇ ਦਿੱਲੀ ਕੂਚ ਕਰਨ ਦੇ ਸੱਦੇ ਅਤੇ ਕਿਸਾਨ ਆਗੂ jagjit singh dhallewal ਦੇ ਮਰਨ ਵਰਤ ਤੋਂ ਬਾਅਦ ਕਿਸਾਨ ਅੰਦੋਲਨ ਹੋਰ ਭਖ ਗਿਆ। ਇਸ ਬਾਰੇ ਸੰਪਾਦਕੀ ਟਿੱਪਣੀਆਂ punjabi tribune, ajit ਅਤੇ jagbani ਨੇ ਕੀਤੀਆਂ। Ajit ਲਿਖਦਾ ਹੈ ਕਿ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਬਾਰੇ ਕਿਸਾਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਅਖਬਾਰ ਨੇ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਦੇ ਬਿਆਨਾਂ ਦੇ ਹਵਾਲੇ ਨਾਲ ਲਿਖਿਆ ਕਿ ਅਜਿਹੇ ਬਿਆਨਾਂ ਨਾਲ ਸੰਤੁਸ਼ਟੀ ਹੁਣ ਸੰਭਵ ਨਹੀਂ। ਸਰਕਾਰ ਸਪਸ਼ਟ ਕਰੇ ਕਿ ਸਵਾਮੀਨਾਥਨ ਫਾਰਮੂਲੇ ਅਨੁਸਾਰ ਫਸਲਾਂ ਦੇ ਭਾਅ ਤੈਅ ਕਰਨੇ ਨੇ ਜਾਂ ਨਹੀਂ। ਜੇਕਰ ਸਰਕਾਰ ਕੋਈ ਵਿਚਕਾਰਲਾ ਰਸਤਾ ਕੱਢਣਾ ਚਾਹੁੰਦੀ ਹੈ ਤਾਂ ਇਸ ਬਾਰੇ ਗੱਲਬਾਤ ਚਲਾਵੇ। Punjabi tribune ਨੇ jagjit singh dhallewal ਦੇ ਮਰਨ ਵਰਤ ਦੇ ਹਵਾਲੇ ਨਾਲ ਲਿਖਿਆ ਹੈ ਕਿ ਹੁਣ ਸਾਰੀਆਂ ਕਿਸਾਨ ਧਿਰਾਂ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ ਅਤੇ ਸਾਂਝਾ ਮੰਚ ਉਸਾਰਨ ਲਈ ਹੰਭਲਾ ਮਾਰਨਾ ਚਾਹੀਦਾ ਹੈ। Jagbani ਨੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਅਤੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਦੇ ਹਵਾਲੇ ਨਾਲ ਲਿਖਿਆ ਹੈ ਕਿ ਸਰਕਾਰ ਨੂੰ ਇਹ ਮਸਲਾ ਛੇਤੀ ਨਜਿੱਠਣਾ ਚਾਹੀਦਾ ਹੈ। ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਕਿਹਾ ਸੀ ਕਿ ਵਿਕਸਿਤ ਭਾਰਤ ਦਾ ਰਾਹ ਕਿਸਾਨ ਦੇ ਦਿਲ ਵਿੱਚੋਂ ਹੋ ਕੇ ਲੰਘਦਾ ਹੈ, ਇਸ ਲਈ ਸਰਕਾਰ ਨੂੰ ਕਿਸਾਨ ਅੰਦੋਲਨ ਘਟਾ ਕੇ ਵੇਖਣਾ ਵੱਡੀ ਭੁੱਲ ਹੋਵੇਗੀ। ਉਹਨਾਂ ਸਰਕਾਰ ਨੂੰ ਸਵਾਲ ਕੀਤਾ ਹੈ ਕਿ ਕਿਸਾਨਾਂ ਨਾਲ ਗੱਲ ਕਿਉਂ ਨਹੀਂ ਕੀਤੀ ਜਾ ਰਹੀ। ਨਿਤਿਨ ਗਡਕਰੀ ਨੇ ਵੀ ਕਿਹਾ ਕਿ ਇਸ ਵਕਤ ਕਿਸਾਨਾਂ ਦੀ ਹਾਲਤ ਠੀਕ ਨਹੀਂ। ਖੁਸ਼ਹਾਲ ਭਾਰਤ ਲਈ ਕਿਸਾਨਾਂ ਦੀ ਖੁਸ਼ਹਾਲੀ ਬੇਹੱਦ ਜ਼ਰੂਰੀ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਪੰਜਾਬ 'ਚ ਹੋਣ ਵਾਲੀਆਂ ਮਿਊਂਸਿਪਲ ਚੋਣਾਂ ਦੀ। ਸ਼ਹਿਰੀ ਸੰਸਥਾਵਾਂ ਦੀਆਂ ਚੋਣਾਂ ਦੇ ਐਲਾਨ ਨੇ ਪੰਜਾਬ ਵਿੱਚ ਸਿਆਸੀ ਸਰਗਰਮੀ ਤੇਜ਼ ਕਰ ਦਿੱਤੀ ਹੈ। ਇਸ ਬਾਰੇ ਸੰਪਾਦਕੀ ਨੋਟ ajit ਅਤੇ Punjabi jagran ਨੇ ਲਿਖੇ ਨੇ। Ajit ਨੇ ਇਹਨਾਂ ਚੋਣਾਂ ਨੂੰ ਸੱਤਾਧਾਰੀ ਆਮ ਪਾਰਟੀ ਅਤੇ ਹੋਰ ਸਿਆਸੀ ਧਿਰਾਂ ਲਈ ਪਰਖ ਦੀ ਇੱਕ ਹੋਰ ਘੜੀ ਆਖਿਆ ਹੈ। ਅਖਬਾਰ ਲਿਖਦਾ ਹੈ ਕਿ ਇਹ ਚੋਣਾਂ ਆਪ ਲਈ ਇਮਤਿਹਾਨ ਹਨ।
ਬਹੁਜਨ ਸਮਾਜ ਪਾਰਟੀ ਨੇ ਵੀ ਚੋਣਾਂ ਵਿੱਚ ਨਿੱਤਰਨ ਦਾ ਐਲਾਨ ਕਰ ਦਿੱਤਾ ਹੈ। Shiromani Akali Dal ਅੰਦਰੂਨੀ ਉਥਲ-ਪੁਥਲ ਕਾਰਨ ਭੰਬਲ ਭੂਸਾ ਅਤੇ ਬੇਯਕੀਨੀ ਅਜੇ ਬਰਕਰਾਰ ਹੈ। ਕਾਂਗਰਸ ਅਤੇ ਭਾਰਤੀ ਜਨਤਾ ਪਾਰਟੀ ਜਿੱਤ ਲਈ ਤਿਆਰੀਆਂ ਕੱਸ ਰਹੀਆਂ ਨੇ। ਅਖਬਾਰ ਲਿਖਦਾ ਹੈ ਕਿ ਇਹਨਾਂ ਚੋਣਾਂ ਦੇ ਨਤੀਜੇ ਅਗਲੇ ਸਾਲ ਹੋਣ ਵਾਲੀਆਂ ਦਿੱਲੀ ਵਿਧਾਨ ਸਭਾ ਚੋਣਾਂ ਅਤੇ 2027 ਵਿੱਚ ਹੋਣ ਵਾਲੀਆਂ ਪੰਜਾਬ ਵਿਧਾਨ ਸਭਾ ਚੋਣਾਂ ਉੱਤੇ ਅਸਰ ਪਾਉਣਗੇ। Punjabi jagran ਲਿਖਦਾ ਹੈ ਕਿ ਇਹ ਚੋਣਾਂ 2 ਸਾਲ ਪਹਿਲਾਂ ਹੋਣੀਆਂ ਸਨ, ਪਰ ਹੁਣ ਅਦਾਲਤੀ ਦਖਲ ਤੋਂ ਬਾਅਦ ਹੋ ਰਹੀਆਂ ਨੇ। ਪੰਜਾਬ ਯੂਨੀਵਰਸਿਟੀ ਦੀਆਂ ਸੈਨੇਟ ਚੋਣਾਂ ਬਾਰੇ ਚਰਚਾ ਸਿਰਫ Punjabi jagran ਨੇ ਕੀਤੀ। ਬਾਕੀ ਸਭ ਅਖਬਾਰਾਂ ਨੇ ਇਸ ਬਹੁਤ ਹੀ ਅਹਿਮ ਮੁੱਦੇ ਨੂੰ ਅਣਗੌਲਿਆ ਕਰ ਦਿੱਤਾ ਹੈ। ਅਸਲ ਵਿੱਚ ਮੋਦੀ ਸਰਕਾਰ ਇਸ ਯੂਨੀਵਰਸਿਟੀ ਦਾ ਸਰੂਪ ਬਦਲ ਕੇ ਇਸ ਦਾ ਕੇਂਦਰੀਕਰਨ ਕਰਨਾ ਚਾਹੁੰਦੀ ਹੈ, ਜਿਸ ਖਿਲਾਫ ਵਿਦਿਆਰਥੀ ਅਤੇ ਕੁਝ ਸਿਆਸੀ ਜਥੇਬੰਦੀਆਂ ਪ੍ਰਦਰਸ਼ਨ ਕਰ ਰਹੀਆਂ ਨੇ। ਅਖਬਾਰ ਲਿਖਦਾ ਹੈ ਕਿ ਸੈਨੇਟ ਚੋਣਾਂ ਪਾਰਦਰਸ਼ੀ ਢੰਗ ਨਾਲ ਹੋਣੀਆਂ ਚਾਹੀਦੀਆਂ ਹਨ। ajit ਅਤੇ punjabi tribune ਨੇ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਹਵਾਲੇ ਨਾਲ ਪੰਜਾਬ ਵਿੱਚ ਨਸ਼ਿਆਂ ਦਾ ਮਾਮਲਾ ਉਭਾਰਿਆ ਹੈ। ajit ਲਿਖਦਾ ਹੈ ਕਿ ਨਸ਼ਿਆਂ ਦੇ ਜਾਲ ਨੇ ਪੰਜਾਬ ਦੀ ਦੁਰਗਤ ਕਰ ਦਿੱਤੀ ਹੈ। ਸੂਬੇ ਵਿੱਚ ਜੋ ਮਾਹੌਲ ਬਣ ਰਿਹਾ ਹੈ, ਉਹ ਵਪਾਰ ਅਤੇ ਸਨਅਤ ਦੇ ਹੱਕ ਵਿੱਚ ਨਹੀਂ। ਅਖਬਾਰ ਨੇ ਪੰਜਾਬ ਸਰਕਾਰ ਨੂੰ ਸੁਝਾਅ ਦਿੱਤਾ ਹੈ ਕਿ ਇਹ ਗਵਰਨਰ ਨਾਲ ਰਾਬਤਾ ਬਣਾ ਕੇ ਕੇਂਦਰੀ ਯੋਜਨਾਵਾਂ ਦਾ ਲਾਭ ਉਠਾਵੇ ਅਤੇ ਬੇਰੁਜ਼ਗਾਰੀ ਅਤੇ ਕਿਸਾਨ ਮਸਲੇ ਹੱਲ ਕਰਨ ਲਈ ਪਹਿਲ ਕਦਮੀ ਕਰੇ। Punjabi tribune ਲਿਖਦਾ ਹੈ ਕਿ ਨਸ਼ਿਆਂ ਬਾਰੇ ਸਮਾਜਿਕ ਅਤੇ ਜਨਤਕ ਚੇਤਨਾ ਦੀ ਕੋਈ ਘਾਟ ਨਹੀਂ, ਪਰ ਇਸ ਮਸਲੇ ਉੱਤੇ ਸਰਕਾਰ ਤੇ ਪੁਲਿਸ ਦੀ ਕਾਰਗੁਜ਼ਾਰੀ ਉੱਤੇ ਸਦਾ ਸਵਾਲ ਉੱਠਦੇ ਰਹੇ ਨੇ। ਇਸ ਲਈ ਹੁਣ ਸਰਕਾਰ ਨੂੰ ਸਪਸ਼ਟ ਕਰਨਾ ਚਾਹੀਦਾ ਹੈ ਕਿ ਇਹ ਲੋਕਾਂ ਤੋਂ ਕਿਸ ਤਰ੍ਹਾਂ ਦਾ ਸਹਿਯੋਗ ਚਾਹੁੰਦੀ ਹੈ। punjabi tribune ਨੇ ਅਕਾਲੀ ਏਕਤਾ ਬਾਰੇ ਟਿੱਪਣੀ ਕਰਦਿਆਂ ਲਿਖਿਆ ਕਿ ਸੁਖਬੀਰ ਸਿੰਘ ਬਾਦਲ ਉੱਤੇ ਹਮਲੇ ਤੋਂ ਬਾਅਦ ਕਾਬਜ਼ ਅਕਾਲੀ ਲੀਡਰਸ਼ਿਪ ਦਾ ਜੋ ਰੁਖ ਸਾਹਮਣੇ ਆਇਆ ਹੈ, ਉਹ ਏਕਤਾ ਦੇ ਰਾਹ 'ਚ ਰੋੜਾ ਬਣ ਸਕਦਾ ਹੈ। ਅਖਬਾਰ ਅਨੁਸਾਰ ਜੇ ਅਕਾਲੀ ਦਲ ਨੇ ਮੁੜ ਉੱਭਰਨਾ ਹੈ ਤਾਂ ਪੰਜਾਬ ਦੇ ਮੁੱਦਿਆਂ ਨੂੰ ਸੰਬੋਧਨ ਹੋ ਕੇ ਗੱਲ ਬਣ ਸਕੇਗੀ। ਕੌਮੀ ਪੱਧਰ ਦੇ ਮਸਲਿਆਂ ਦੀ ਗੱਲ ਕਰੀਏ ਤਾਂ ਇਸ ਵਾਰ ਕੌਮੀ ਪੱਧਰ ਦੇ ਮਸਲਿਆਂ ਵਿੱਚ ਮਸਜਿਦਾਂ ਦੇ ਸਰਵੇਖਣਾਂ ਬਾਰੇ ਅਖਬਾਰਾਂ ਖਬਰਾਂ ਨਾਲ ਭਰੀਆਂ ਰਹੀਆਂ। ਉਂਝ ਇਸ ਬਾਰੇ ਸੰਪਾਦਕੀ ਟਿੱਪਣੀ ਸਿਰਫ ajit ਨੇ ਕੀਤੀ। ਸਰਵੇਖਣਾਂ ਬਾਰੇ ਸੁਪਰੀਮ ਕੋਰਟ ਦੀਆਂ ਹਾਲੀਆ ਹਦਾਇਤਾਂ ਨੂੰ ਅਖਬਾਰ ਨੇ ਵੱਡਾ ਫੈਸਲਾ ਗਰਦਾਨਿਆ। ਅਸਲ ਵਿੱਚ ਹੇਠਲੀਆਂ ਅਦਾਲਤਾਂ ਜਿਸ ਢੰਗ ਨਾਲ ਮਸਜਿਦਾਂ ਦੇ ਸਰਵੇਖਣਾਂ ਲਈ ਹੁਕਮ ਜਾਰੀ ਕਰ ਰਹੀਆਂ ਨੇ, ਉਸ ਨਾਲ ਸੱਚਮੁੱਚ ਸਮਾਜ ਅੰਦਰ ਫਿਰਕੂ ਸਦਭਾਵਨਾ ਖੇਰੂ ਖੇਰੂ ਹੋ ਰਹੀ ਸੀ ਅਤੇ ਤਣਾਅ ਵੱਧ ਰਿਹਾ ਹੈ। ਅਖਬਾਰ ਲਿਖਦਾ ਹੈ ਕਿ ਕਿਸੇ ਵੀ ਸਰਕਾਰ ਦਾ ਪਹਿਲਾ ਫਰਜ਼ ਸੰਵਿਧਾਨ ਦੀ ਰਾਖੀ ਹੁੰਦਾ ਹੈ। ਹੁਣ ਸੁਪਰੀਮ ਕੋਰਟ ਨੂੰ ਇਹ ਚੇਤਾ ਕਰਾਉਣਾ ਪਿਆ। ਅਦਾਲਤ ਨਾਲ ਸੰਬੰਧਿਤ ਇੱਕ ਹੋਰ ਅਹਿਮ ਮਸਲੇ ਬਾਰੇ ਚਰਚਾ punjabi tribune ਅਤੇ ਨਵਾਂ ਜ਼ਮਾਨਾ ਨੇ ਕੀਤੀ ਹੈ। ਇਲਾਹਾਬਾਦ ਹਾਈ ਕੋਰਟ ਦੇ ਜੱਜ Shekhar Yadav ਨੇ ਹਿੰਦੂਤਵੀ ਸਿਆਸਤ ਦੇ ਹੱਕ ਵਿੱਚ ਭਾਸ਼ਣ ਦੇ ਕੇ ਖਲਬਲੀ ਮਚਾ ਦਿੱਤੀ ਸੀ। ਪੰਜਾਬੀ tribune ਲਿਖਦਾ ਹੈ ਕਿ ਇਸ ਮਸਲੇ ਬਾਰੇ ਸੁਪਰੀਮ ਕੋਰਟ ਦੀ ਕਾਰਵਾਈ ਧਰਵਾਸ ਦੇਣ ਵਾਲੀ ਹੈ। ਅਖਬਾਰ ਨੇ ਜੱਜ ਦੇ ਬਿਆਨ ਨੂੰ ਧਰਮ ਨਿਰਪੱਖਤਾ ਦੇ ਸੰਕਲਪ ਦੇ ਖਿਲਾਫ ਦੱਸਿਆ ਅਤੇ ਲਿਖਿਆ ਹੈ ਕਿ ਜੇ ਅਜਿਹਾ ਹੁੰਦਾ ਰਿਹਾ ਤਾਂ ਲੋਕਾਂ ਦਾ ਨਿਆਂਪਾਲਿਕਾ ਤੋਂ ਭਰੋਸਾ ਘਟ ਜਾਵੇਗਾ। ਨਵਾਂ ਜ਼ਮਾਨਾ ਨੇ ਸਾਫ਼ ਲਿਖਿਆ ਹੈ ਕਿ ਜੱਜ ਵੱਲੋਂ ਮੁਸਲਮਾਨਾਂ ਬਾਰੇ ਵਰਤੇ ਨਫ਼ਰਤ ਵਾਲੇ ਸ਼ਬਦ ਸਮਾਜ ਲਈ ਘਾਤਕ ਨੇ। ਇੰਡੀਆ ਗੱਠਜੋੜ ਵਿੱਚ ਤਰੇੜਾਂ ਉੱਭਰਨ ਬਾਰੇ ਟਿੱਪਣੀਆਂ ajit ਅਤੇ ਪੰਜਾਬੀ tribune ਨੇ ਕੀਤੀਆਂ ਹਨ। ajit ਦੀਆਂ ਟਿੱਪਣੀਆਂ ਤੋਂ ਸਾਫ਼ ਜ਼ਾਹਿਰ ਹੈ ਕਿ ਅਖਬਾਰ ਸ਼ਰੇਆਮ ਸੱਤਾਧਾਰੀਆਂ ਦੇ ਹੱਕ ਵਿੱਚ ਭੁਗਤ ਰਿਹਾ ਹੈ। ਅਖਬਾਰ ਲਿਖਦਾ ਹੈ ਕਿ ਕਾਂਗਰਸ ਆਗੂ ਰਾਹੁਲ ਗਾਂਧੀ ਦੀ ਕਾਰਗੁਜ਼ਾਰੀ ਸ਼ੈਲੀ ਤੋਂ ਇੰਡੀਆ ਗੱਠਜੋੜ ਦੇ ਬਹੁਤੇ ਆਗੂ ਸੰਤੁਸ਼ਟ ਨਹੀਂ। ਪੰਜਾਬੀ tribune ਲਿਖਦਾ ਹੈ ਕਿ ਹੁਣ ਭਾਈਵਾਲਾਂ ਦੀ ਗੱਲ ਸੁਣਨ ਤੋਂ ਬਗੈਰ ਕਾਂਗਰਸ ਕੋਲ ਕੋਈ ਚਾਰਾ ਹੀ ਨਹੀਂ। ਅਖਬਾਰ ਇਹ ਵੀ ਲਿਖਦਾ ਹੈ ਕਿ ਆਪਸੀ ਸਤਿਕਾਰ ਅਤੇ ਸਹਿਯੋਗ ਤੋਂ ਬਿਨਾਂ ਇੰਡੀਆ ਗੱਠਜੋੜ ਤਿੜਕ ਜਾਵੇਗਾ, ਜਿਸ ਦਾ ਸਿੱਧਾ ਫਾਇਦਾ ਭਾਰਤੀ ਜਨਤਾ ਪਾਰਟੀ ਨੂੰ ਪੁੱਜੇਗਾ। ਮੋਦੀ ਵਜ਼ਾਰਤ ਨੇ ਇੱਕ ਰਾਸ਼ਟਰ ਇੱਕ ਚੋਣ ਵਾਲੇ ਬਿੱਲ ਨੂੰ ਹਰੀ ਝੰਡੀ ਦੇ ਦਿੱਤੀ ਹੈ। ਇਸ ਮਸਲੇ ਬਾਰੇ ਮੀਡੀਆ ਵਿੱਚ ਵੱਡੇ ਪੱਧਰ ਤੇ ਚਰਚਾ ਹੁੰਦੀ ਰਹੀ ਹੈ, ਪਰ ਇਸ ਬਾਰੇ ਸੰਪਾਦਕੀ ਟਿੱਪਣੀ ਸਿਰਫ ਨਵਾਂ ਜ਼ਮਾਨਾ ਅਤੇ Punjabi jagran ਨੇ ਕੀਤੀ। ਨਵਾਂ ਜ਼ਮਾਨਾ ਨੇ ਤਾਂ ਇਸ ਨੂੰ ਤੁਗਲਕੀ ਸੋਚ ਆਖਿਆ ਹੈ ਅਤੇ ਲਿਖਿਆ ਕਿ ਜੇ ਵਿਰੋਧੀ ਧਿਰ ਇਸ ਮਸਲੇ ਦੇ ਖਤਰਿਆਂ ਬਾਰੇ ਸਮਝਾਉਣ ਵਿੱਚ ਸਫਲ ਹੋ ਗਈ ਤਾਂ ਮਾਮਲਾ ਪਲਟ ਸਕਦਾ ਹੈ, ਨਹੀਂ ਤਾਂ ਦੇਸ਼ ਦੇ ਫੈਡਰਲ ਢਾਂਚੇ ਨੂੰ ਢਾਹ ਲੱਗਣ ਦੇ ਖਦਸ਼ੇ ਸੱਚ ਹੋ ਸਕਦੇ ਨੇ। Punjabi jagran ਨੇ ਆਪਣੇ ਸੰਪਾਦਕੀ ਵਿੱਚ ਮੋਦੀ ਸਰਕਾਰ ਦੇ ਹੱਕ ਵਿੱਚ ਠੋਕ ਵਜਾ ਕੇ ਟਿੱਪਣੀ ਕੀਤੀ ਹੈ। ਅਖਬਾਰ ਨੇ ਸਰਕਾਰ ਦੀ ਚਾਪਲੂਸੀ ਕਰਦਿਆਂ ਹੱਦ ਹੀ ਮੁਕਾ ਦਿੱਤੀ। ਅਖਬਾਰ ਲਿਖਦਾ ਹੈ ਕਿ ਮੋਦੀ ਸਰਕਾਰ ਇਸ ਮੁੱਦੇ ਤੇ ਵਾਅਦਾ ਵਫਾ ਕਰਨ ਲਈ ਵਚਨਬੱਧ ਜਾਪਦੀ ਹੈ। ਨਵਾਂ ਜ਼ਮਾਨਾ ਨੇ ਈਡੀ ਦੀ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਲਾਇਆ ਹੈ ਕਿ ਈਡੀ ਦੀਆਂ ਕਾਰਵਾਈਆਂ ਬਦਲਾਖੋਰੀ ਕਾਰਨ ਕੀਤੀਆਂ ਜਾ ਰਹੀਆਂ ਨੇ। 95% ਕੇਸ ਵਿਰੋਧੀ ਧਿਰ ਦੇ ਆਗੂਆਂ ਖਿਲਾਫ ਦਰਜ ਕੀਤੇ ਗਏ। 2022 ਦੀ ਇੱਕ ਰਿਪੋਰਟ ਅਨੁਸਾਰ 2014 ਤੋਂ ਬਾਅਦ ਈਡੀ ਦੇ ਕੇਸਾਂ ਵਿੱਚ 4 ਗੁਣਾ ਵਾਧਾ ਹੋਇਆ ਹੈ। ਕੌਮਾਂਤਰੀ ਮਸਲਿਆਂ ਦੀ ਗੱਲ ਕਰੀਏ ਤਾਂ ਕੌਮਾਂਤਰੀ ਮਸਲਿਆਂ ਵਿੱਚ ਸੀਰੀਆ ਵਿੱਚ ਤਖਤਾ ਪਲਟਣ ਦਾ ਮੁੱਦਾ ਐਤਕੀ ਅਹਿਮ ਰਿਹਾ। Punjabi jagran ਨੇ ਇਸ ਨੂੰ ਤਾਨਾਸ਼ਾਹੀ ਤੋਂ ਆਜ਼ਾਦੀ ਗਰਦਾਨਿਆ। ਅਖਬਾਰ ਲਿਖਦਾ ਹੈ ਕਿ ਸੀਰੀਆ ਵਿੱਚ ਅਸਦ ਪਰਿਵਾਰ ਦੀ 53 ਸਾਲ ਦੀ ਤਾਨਾਸ਼ਾਹੀ ਦਾ ਅੰਤ ਹੋ ਗਿਆ। ਅਖਬਾਰ ਨੇ 2021 ਵਿੱਚ ਆਈ ਇੱਕ ਰਿਪੋਰਟ ਦੇ ਹਵਾਲੇ ਨਾਲ ਲਿਖਿਆ ਕਿ ਸੀਰੀਆ ਵਿੱਚ 1 ਲੱਖ ਤੋਂ ਵੀ ਵੱਧ ਬਾਗੀਆਂ ਨੂੰ ਫਾਂਸੀ ਉੱਤੇ ਲਟਕਾ ਦਿੱਤਾ ਗਿਆ। jagbani ਲਿਖਦਾ ਹੈ ਕਿ ਸੀਰੀਆ ਡੇਢ ਦਹਾਕੇ ਤੋਂ ਖੂਨ ਖਰਾਬੇ ਦੇ ਦੌਰ ਵਿੱਚੋਂ ਲੰਘ ਰਿਹਾ ਹੈ, ਉੱਥੇ 2011 ਤੋਂ ਖਾਨਾ ਜੰਗੀ ਚੱਲ ਰਹੀ ਹੈ। ਪੰਜਾਬੀ tribune ਨੇ ਇਸ ਨੂੰ ਉਮੀਦ ਅਤੇ ਅਸਥਿਰਤਾ ਦਾ ਨਾਜ਼ੁਕ ਦੌਰ ਆਖਿਆ ਹੈ। ਅਖਬਾਰ ਲਿਖਦਾ ਹੈ ਕਿ ਸੀਰੀਆ ਵਿੱਚ ਸਭ ਸੰਸਥਾਵਾਂ ਤਹਿਸ-ਨਹਿਸ ਹੋ ਚੁੱਕੀਆਂ ਹਨ, ਅਰਥਚਾਰਾ ਤਬਾਹੀ ਦੇ ਕੰਢੇ ਪੁੱਜ ਚੁੱਕਿਆ ਹੈ, ਨਸਲੀ ਅਤੇ ਫਿਰਕੂ ਵੰਡ ਸਿਖਰਾਂ ਤੇ ਹੈ। ਇਹਨਾਂ ਹਾਲਾਤਾਂ ਵਿੱਚ punjabi tribune ਅਮਰੀਕਾ ਦੇ ਰੋਲ ਦੀ ਚਰਚਾ ਵੀ ਕਰਦਾ ਹੈ ਕਿ ਉੱਥੇ ਵੱਖ-ਵੱਖ ਧਿਰਾਂ ਦੇ ਆਪੋ ਆਪਣੇ ਮੁਫਾਦ ਹਨ। ਇਸ ਲਈ ਹੁਣ ਕੌਮਾਂਤਰੀ ਭਾਈਚਾਰੇ ਨੂੰ ਗੰਭੀਰਤਾ ਨਾਲ ਸੋਚਣਾ ਪਵੇਗਾ ਕਿ ਇਹਨਾਂ ਨੇ ਸੀਰੀਆ ਦੀਆਂ ਕਮਜ਼ੋਰੀਆਂ ਦਾ ਲਾਹਾ ਲੈਣਾ ਹੈ ਜਾਂ ਇਸ ਨੂੰ ਪੈਰਾਂ ਸਿਰ ਕਰਨ ਲਈ ਹੱਥ ਵਧਾਉਣਾ ਹੈ। ਪੰਜਾਬੀ tribune ਨੇ bangladesh ਅਤੇ ਭਾਰਤ ਦੇ ਰਿਸ਼ਤਿਆਂ ਬਾਰੇ ਟਿੱਪਣੀ ਕੀਤੀ ਹੈ। Punjabi jagran ਨੇ ਸੰਸਾਰ ਭਰ ਵਿੱਚ ਜ਼ਮੀਨ ਅੰਦਰ ਪਸਰ ਰਹੀ ਖੁਸ਼ਕੀ ਦਾ ਅਹਿਮ ਮਸਲਾ ਵਿਚਾਰਿਆ। ਅਖਬਾਰ ਲਿਖਦਾ ਹੈ ਕਿ ਜ਼ਮੀਨ ਦੀ ਖੁਸ਼ਕੀ ਸੋਕੇ ਦੀ ਮਾਰ ਨਾਲੋਂ ਬਹੁਤ ਜ਼ਿਆਦਾ ਘਾਤਕ ਹੈ। ਇਸ ਦਾ ਵੱਡਾ ਕਾਰਨ ਵਾਤਾਵਰਣ ਵਿੱਚ ਆ ਰਹੇ ਵਿਗਾੜ ਹਨ। ਆਲਮੀ ਤਪਸ਼ ਨਾਲ ਜਲਵਾਯੂ ਤੇ ਮਾੜਾ ਅਸਰ ਪੈ ਰਿਹਾ ਹੈ। ਇਸ ਕਰਕੇ ਮੀਂਹ ਘੱਟ ਪੈ ਰਹੇ ਨੇ ਤੇ ਠੰਡ ਆਉਣ ਵਿੱਚ ਦੇਰੀ ਹੋ ਰਹੀ ਹੈ। ਅਖਬਾਰ ਨੇ ਲੋਕਾਂ ਨੂੰ ਖਬਰਦਾਰ ਕੀਤਾ ਹੈ ਕਿ ਹੁਣ ਸਰਕਾਰਾਂ ਤੋਂ ਝਾਕ ਛੱਡ ਕੇ ਆਪ ਵਧੇਰੇ ਸੁਹਿਰਦ ਹੋਣਾ ਪਵੇਗਾ। ਪੰਜਾਬੀ tribune ਨੇ ਪਰਮਾਣੂ ਹਥਿਆਰਾਂ ਬਾਰੇ ਸੁਚੇਤ ਕਰਦਿਆਂ ਲਿਖਿਆ ਕਿ ਇਸ ਮਸਲੇ ਬਾਰੇ ਵੱਧ ਧਿਆਨ ਦੇਣ ਦੀ ਲੋੜ ਹੈ। ਅਖਬਾਰ ਨੇ ਇੱਕ ਜਾਪਾਨੀ ਸੰਸਥਾ ਦੇ ਹਵਾਲੇ ਨਾਲ ਲਿਖਿਆ ਹੈ ਕਿ ਪਰਮਾਣੂ ਹਥਿਆਰਾਂ ਦੀ ਮਾਰ ਸਹਿਣ ਵਾਲੀ ਪੀੜ੍ਹੀ ਹੁਣ ਹੌਲੀ-ਹੌਲੀ ਰੁਖਸਤ ਹੋ ਰਹੀ ਹੈ। ਪਰਮਾਣੂ ਖਤਰਿਆਂ ਤੋਂ ਬਚਣ ਲਈ ਵਿਸ਼ਵ ਸ਼ਾਂਤੀ ਦਾ ਹੋਕਾ ਦੇਣਾ ਪਵੇਗਾ। ਇਸ ਵਾਰ ਫਿਲਹਾਲ ਇੰਨਾ ਹੀ। ਅਗਲੇ ਹਫਤੇ ਫਿਰ ਮਿਲਾਂਗੇ ਨਵੀਆਂ ਸੰਪਾਦਕੀ ਟਿੱਪਣੀਆਂ ਨਾਲ। ਧੰਨਵਾਦ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।